ਸਤਿ ਸ਼੍ਰੀ ਅਕਾਲ ਫਰੈਂਡ, ਮੈਂ ਤੁਹਾਡਾ ਆਪਣਾ ਜੈਂਟੀ ਗੜੀ ਵਾਲਾ। ਮੇਰਾ ਲਿਖਿਆ ਹੋਇਆ ਗਾਣਾ ਜਗਦੀਸ਼ ਜੱਸ ਵੀਰਾ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਏ ਤੇ ਸੁਣੋ ਤੇ ਪਲੀਜ਼ ਸ਼ੇਅਰ ਕਰੋ।
ਹੋ ਤੈਨੂੰ ਡਾਲਰ ਸਾਥੋਂ ਪਿਆਰੇ ਸੀ, ਹੋ ਯਾਰ ਤੇਰੇ ਲਈ ਹੀ ਕੁਆਰੇ ਸੀ। ਹੋ ਤੂੰ ਤਾਂ ਛੱਡ ਕੇ ਤੁਰ ਗਈ ਨੀ, ਮਿਹਣੇ ਸ਼ਰੀਕਾਂ ਮਾਰੇ ਸੀ। ਹੋ ਤੇਰੇ ਸੁਪਨੇ ਦਾ ਜਹਾਜ਼ ਕੁੜੇ, ਹੋ ਤੇਰੇ ਸੁਪਨੇ ਦਾ ਜਹਾਜ਼ ਕੁੜੇ, ਜਾ ਕਿਹੜੇ ਦੇਸ਼ ਖਲੋਇਆ। ਹੋ ਨੀ ਤੂੰ ਜਾਂਦੀ ਜਾਂਦੀ ਛੱਡ ਗਈ ਨੀ, ਹੋ ਜੱਟ ਖੜ੍ਹਾ ਵੱਟ ਤੇ ਰੋਇਆ। ਹੋ ਨੀ ਤੂੰ ਜਾਂਦੀ ਜਾਂਦੀ ਛੱਡ ਗਈ ਨੀ, ਹੋ ਜੱਟ ਖੜ੍ਹਾ ਵੱਟ ਤੇ ਰੋਇਆ। ਹੋ ਤੈਨੂੰ ਪੈਸੇ ਵਾਲਾ ਮਿਲ ਗਿਆ ਏ, ਯਾਰ ਅੱਜ ਵੀ ਨੱਕੇ ਲਾਉਂਦਾ ਏ। ਹੋ ਤੇਰਾ ਮਾਰਿਆ ਮਿਹਣਾ ਯਾਦ ਰਹਿਣਾ, ਯਾਰ ਅੱਜ ਵੀ ਗਾਣੇ ਗਾਉਂਦਾ ਏ। ਹੋ ਤੇਰਾ ਨਿਕਲਿਆ ਹਾਸਾ ਨੀ, ਦੇਖ ਮੇਰਾ ਮੁੜਕਾ ਚੋਇਆ। ਹੋ ਨੀ ਤੂੰ ਜਾਂਦੀ ਜਾਂਦੀ ਛੱਡ ਗਈ ਨੀ, ਹੋ ਜੱਟ ਖੜ੍ਹਾ ਵੱਟ ਤੇ ਰੋਇਆ। ਹੋ ਨੀ ਤੂੰ ਜਾਂਦੀ ਜਾਂਦੀ ਛੱਡ ਗਈ ਨੀ, ਹੋ ਜੱਟ ਖੜ੍ਹਾ ਵੱਟ ਤੇ ਰੋਇਆ। ਹੋ ਤੈਨੂੰ ਜੈਂਟੀ ਗੜੀਆ ਭੁੱਲ ਜੂਗਾ, ਹੋ ਪਰ ਟਾਈਮ ਥੋੜ੍ਹਾ ਜਿਹਾ ਲੱਗਣਾ ਏ। ਹੋ ਇੱਕ ਤੂੰ ਤਾਂ ਛੱਡ ਕੇ ਤੁਰ ਗਈ ਨੀ, ਗੜੀ ਵਾਲੇ ਨੇ ਲਿਖਣਾ ਛੱਡਣਾ ਨੀ। ਤੇਰਾ ਸਾਰਾ ਦੁੱਖੜਾ ਨੀ ਮੈਂ ਗੀਤਾਂ ਵਿੱਚ ਪਰੋਇਆ। ਓ ਨੀ ਤੂੰ ਜਾਂਦੀ ਜਾਂਦੀ ਛੱਡ ਗਈ ਨੀ, ਓ ਜੱਟ ਖੜ੍ਹਾ ਵੱਟ ਤੇ ਰੋਇਆ। ਓ ਨੀ ਤੂੰ ਜਾਂਦੀ ਜਾਂਦੀ ਛੱਡ ਗਈ ਨੀ, ਓ ਜੱਟ ਖੜ੍ਹਾ ਵੱਟ ਤੇ ਰੋਇਆ।
Thank you ਵੀਰੇ, ਸ਼ੇਅਰ ਕਰੋ ਤੇ ਵੱਧ ਤੋਂ ਵੱਧ ਨੂੰ ਸ਼ੇਅਰ ਕਰੋ।